ਪੰਜ ਤਰੀਕ ਮਦਰਸੇ ਦੇ ਖੇਡ ਮੇਲੇ ਦੀ ਹੋਵੇਗੀ ਮੇਰੇ ਮਿੱਤਰੋ, ਤੇ ਮਦਰਸੇ ਦੇ ਖੇਡ ਮੇਲੇ ਦਾ ਡਾਇਮੰਡ ਸਪਾਂਸਰ ਆ ਭਰਾ ਸਾਡਾ ਹਰਦੀਪ ਸੰਘਾ ਤੇ ਨਾਲ ਸੁਖਪਾਲ ਸੰਘਾ, ਚੱਕ ਜਾਨੀ ਸਰ ਵਾਲਾ।
ਲਓ ਵੇਖਾਂਗੇ ਇਧਰਲੇ ਪਾਸੇ ਹੁੰਦੀ ਕਮਾਲ ਖੇਡ ਦੇ ਮੈਦਾਨ ਅੰਦਰ, ਗੱਲਾਂ ਲੱਗਦੀਆਂ ਟਿਕਾਣੇ, ਪਰ ਮੁੰਡੇ ਬੱਲੇ ਬੱਲੇ ਕਰਵਾ ਰਹੇ ਆ। ਔਰ ਦੇਖਾਂਗੇ ਸਾਹਮਣੇ ਗੱਲਾਂ ਹੁੰਦੀਆਂ ਮੇਰੇ ਵੀਰੋ, ਪਰ ਇਧਰਲੇ ਪਾਸੇ ਕਬੱਡੀ ਪਾਉਣ ਲਈ ਜੱਸਾ ਕਹਿੰਦੇ ਤਿਆਰ ਮੇਰੇ ਮਿੱਤਰੋ। ਜੱਸੇ ਦੀ ਕਹਿੰਦੇ ਰੇਡ ਪੈਂਦੀ ਆ, ਜੱਸਾ ਕਹਿੰਦੇ ਕਬੱਡੀ ਪਾ ਰਿਹਾ, ਪਾਈ ਹੋਈ ਕਬੱਡੀ ਆ ਕਿ ਨਿਆਸੀ ਤਿਆਰ ਨੇ, ਪਰ ਦੇਖਦਾ ਵੀ ਟੱਕਰ ਸਿਰੇ ਦੀ, ਐਨ ਵੇਖਦਾ ਵੀ ਟੱਕਰ ਸਿਰੇ ਦੀ।
ਟੱਕਰ ਸਿਰੇ ਦੀ। ਇੱਕ ਮਿੰਟ ਸਤਨਾਮ ਬਾਈ ਬਣ ਕੇ ਬੇਨਤੀ ਆ ਯਾਰ, ਗਿਲਜੇ ਵਾਲੇ ਦੇ ਪਲੇਅਰ ਦੇ ਸੱਟ ਲੱਗੀ ਸੀ ਤੇ ਸੱਟ ਬਹੁਤ ਜ਼ਿਆਦੇ ਆ। ਆ ਉਹ ਟੀਮ ਦੇ ਖਿਡਾਰੀ ਤੁਹਾਡੀ ਕਚਹਿਰੀ ਦੇ ਵਿੱਚ ਗੇੜਾ ਲਾਉਣਗੇ। ਭਰਾ ਬਣ ਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਆਪਾਂ ਮਾਨ ਸਨਮਾਨ ਦਸ ਵੀਹ ਸੌ ਪੰਜਾਹ ਆਪਾਂ ਜ਼ਰੂਰ ਕਰਾਂਗੇ। ਦੋ ਪਲੇਅਰ ਗਿਲਜੇ ਵਾਲੇ ਦੇ ਗੇੜਾ ਲਾਉਣਗੇ, ਖਿਡਾਰੀ ਦੀ ਜਿਹੜੇ ਸੱਟ ਲੱਗੀ ਸੀ ਉਹਦੀ ਮਦਦ ਵਾਸਤੇ ਆਪਾਂ ਜ਼ਰੂਰ ਜਿਹੜੀ ਮਾਇਆ ਦੇਵਾਂਗੇ। ਭਰਾ ਬਣ ਕੇ ਬੇਨਤੀ, ਆਪਾਂ ਰੇਹੜੀਆਂ ਤੇ ਖੜੇ ਪੰਜਾਹ ਪੰਜਾਹ ਸੌ ਸੌ ਰੁਪਿਆ ਖਰਚ ਜਾਂਦੇ ਆ, ਤਾਂ ਆਪਾਂ ਨੂੰ ਦਸ ਵੀਹ ਦੇ ਨਾਲ, ਜੇ ਤੁਹਾਡੀ ਪੈਸੇ ਦੇ ਨਾਲ, ਤੁਹਾਡੇ ਦਾਨ ਦੇ ਨਾਲ।
ਚੱਲਦਾ ਮੈਚ ਜਿਹੜਾ ਸਮਾਪਤ ਹੈ। ਸਾਡੇ ਵੀਰ ਨੇ ਇੱਕੂ ਨੇ ਪਹਿਲਾਂ ਦੱਸਿਆ ਵੀ ਮੁੰਡੇ ਦੇ ਸੱਟ ਬਹੁਤ ਜ਼ਿਆਦਾ, ਵੱਧ ਚੜ ਕੇ ਸਪੋਰਟ ਕਰਿਓ। ਕਈ ਪਲੇਅਰ ਸਪੋਰਟ ਦੇ ਕਾਰਨ ਘਰਾਂ ਦੇ ਵਿੱਚ ਬੈਠੇ ਐ ਔਰ ਵੱਧ ਚੜ ਕੇ ਮੁੰਡੇ ਦੀ ਸਪੋਰਟ ਕਰਿਓ। ਜੇ ਕੋਈ ਸੱਟ ਲੱਗੀ ਹੈ, ਠੀਕ ਹੋ ਕੇ ਪਲੇਅਰ ਇਹਨਾਂ ਮੈਦਾਨਾਂ ਵਿੱਚ ਆਵੇ ਦੁਬਾਰਾ। ਇਹ ਮੇਰੀ ਬੇਨਤੀ ਤੁਹਾਡੀ ਕਚਹਿਰੀ ਦੇ ਚੱਕਰ ਲਾ ਰਹੇ ਹੈ। ਮੈਚ ਜਿਹੜਾ ਸਮਾਪਤ ਹੈ, ਲਾਲ ਬਾਈ ਦੀ ਟੀਮ ਜਿਹੜੀ ਮੈਚ ਜਿੱਤ ਗਈ ਹੈ। ਇੱਕ ਜਕਾਰਾ ਲਾਵਾਂਗੇ, ਜਕਾਰੇ ਦਾ ਜਵਾਬ ਜਕਾਰੇ 'ਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰਾ ਬਾਬੇ ਘੁੰਮਣ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ। ਲੈ ਜੀ, ਇੱਕ ਹੋਰ ਜਾਣਕਾਰੀ ਆਈ ਆ, ਬਾਈ ਹਰਦੀਪ ਸੰਘਾ ਕੈਨੇਡਾ ਦੇ ਵਿੱਚ ਬੈਠਾ, ਚੱਕ ਜਾਨੀ ਸਰ ਵਾਲਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਗਲੇ ਸਾਲ ਮੇਲਾ ਹੋਇਆ ਤਾਂ ਉਸ ਭਰਾ ਵੱਲੋਂ ਇਕੱਤੀ ਸੌ ਰੁਪਏ ਦੇ ਯੋਗਦਾਨ ਇਸ ਖੇਡ ਮੇਲੇ ਦੇ ਲਈ ਹੋਣਗੇ। ਤਾੜੀ ਮਾਰ ਦਿਓ ਭਰਾ ਬਣ ਕੇ। ਐਨ ਕਹਿੰਦੇ ਜਿੱਥੇ ਵੀ ਮੇਲਾ ਹੁੰਦਾ, ਭਰਾ ਸਾਡਾ ਹਰਦੀਪ ਸੰਘਾ ਵੱਧ ਚੜ ਕੇ ਯੋਗਦਾਨ ਦਿੰਦਾ। ਜਿੰਨੀ ਵੀ ਸੰਗਤ ਆਈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਚੱਲਦੇ ਮੁਕਾਬਲੇ ਦੇ ਵਿੱਚ।